ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨੇ ਦੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੱਲ੍ਹ ਜਿਵੇਂ ਇਲੈਕਸ਼ਨ ਦਾ ਨਤੀਜਾ ਆਇਆ, ਖਾਸ ਕਰਕੇ ਖੰਨੇ ਬਲਾਕ ਦਾ, ਮੈਂ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸੋਹਨ ਦੇ ਅਸਤੀਫੇ ਦੀ ਮੰਗ ਕਰਦਾ। ਉਹਨਾਂ ਦੇ ਵਿੱਚ ਕੋਈ ਥੋੜ੍ਹੀ ਜਿਹੀ ਵੀ ਕੋਈ ਨੈਤਿਕਤਾ, ਅਖਲਾਕੀ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਪੰਚਾਇਤ ਮੰਤਰੀ ਦੇ ਆਪਣੇ ਬਲਾਕ ਦੇ ਵਿੱਚ ਜੋ ਹਾਲ ਝਾੜੂ ਪਾਰਟੀ ਦਾ ਹੋਇਆ, ਜਿਸ ਤਰੀਕੇ ਨਾਲ ਲੋਕਾਂ ਨੇ ਉਹਨਾਂ ਨੂੰ ਰਿਜੈਕਟ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ। ਸੋ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਪਦ ਤੋਂ, ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਉਹਨਾਂ ਨੇ ਜੋ ਵਾਅਦੇ ਕੀਤੇ ਸੀ, ਜੋ ਗੱਲਾਂ ਕੀਤੀਆਂ ਸੀ, ਉਹ ਇੱਕ ਵੀ ਪੂਰੀ ਨਹੀਂ ਹੋਈ। ਔਰ ਤੁਸੀਂ ਦੇਖੋ ਕਿ ਅੱਜ 16 ਵਿੱਚੋਂ 6 ਸਾਡੇ ਜਿਹੜੇ ਸੀਗੇ ਮੈਂਬਰ, ਉਹ ਜਿੱਤ ਰਹੇ ਸੀਗੇ। ਅਖੀਰ ਦੇ ਵਿੱਚ ਔਰ ਸਭ ਤੋਂ ਵੱਡਾ ਸਵਾਲ ਕੀ ਖੜਾ ਹੁੰਦਾ ਹੈ ਕਿ 11:30 ਤੱਕ ਖੰਨੇ ਬਲਾਕ ਦੇ ਨਤੀਜੇ ਨਹੀਂ ਆ ਰਹੇ। ਇੰਨੀ ਸਲੋ ਜਿਹੜੀ ਆ ਉਹ ਕਾਊਂਟਿੰਗ ਹੋ ਰਹੀ ਸੀ ਔਰ ਜਿਹਦੇ ਤੇ ਜ਼ਿਆਦਾਤਰ ਜ਼ੋਰ ਲੱਗਿਆ ਹੋਇਆ ਸੀ ਰਾਜੇਵਾਲ ਜ਼ੋਨ ਦੇ ਉੱਤੇ, ਔਰ ਉਹਦਾ ਨਤੀਜਾ ਇਹਨਾਂ ਨੇ ਲਾਸਟ ਦੇ ਵਿੱਚ 11:30 ਵਜੇ ਉਹਦਾ ਐਲਾਨ ਕੀਤਾ, ਜਦੋਂ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ। ਇੱਥੋਂ ਤੱਕ ਕਿ ਪ੍ਰੈਸ ਨੂੰ ਵੀ ਉੱਥੇ ਇਜਾਜ਼ਤ ਨਹੀਂ ਸੀਗੀ, ਉਹਨਾਂ ਨੂੰ ਵੀ ਉੱਥੋਂ ਕਮਰੇ ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਤੁਹਾਨੂੰ ਇਸ ਜ਼ੋਨ ਦੀ ਗੱਲ ਜਿਹੜੀ ਆ ਉਹ ਦੱਸ ਦਿੰਦਾ, ਔਰ ਕੋਈ ਇਹ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਇਹ ਗੱਲ ਕਿਸੇ ਨੂੰ ਹਜਮ ਨਹੀਂ ਹੋ ਰਹੀ ਕਿ ਸਤਨਾਮ ਸਿੰਘ ਸੋਨੀ ਸਾਡਾ ਜਿਹੜਾ ਚੇਅਰਮੈਨ ਵੀ ਰਿਹਾ 5 ਸਾਲ, ਇੰਨਾ ਕੰਮ ਕੀਤਾ ਉਹਨੇ ਔਰ ਇੰਨੀ ਡਿਵੈਲਪਮੈਂਟ ਕਰਵਾਈ ਕਿ ਉਹ ਵੀ ਹਾਰ ਜੂਗਾ। ਤੁਸੀਂ ਦੇਖੋ, ਨਰਾਇਣਗੜ੍ਹ ਬੂਥ ਹੈ, ਉਹਦੇ ਤੋਂ 13 ਵੋਟਾਂ ਇਹਨਾਂ ਨੇ ਰਿਜੈਕਟ ਕੀਤੀਆਂ, ਔਰ ਉਸ ਦੇ ਨਾਲ ਨਾਲ 32 ਨੰਬਰ ਰਾਜੇਵਾਲ ਦਾ ਜ਼ੋਨ ਹੈ, ਉਹਦੇ ਚੋਂ 16 ਵੋਟਾਂ ਕੈਂਸਲ ਹੋਈਆਂ। 33 ਨੰਬਰ ਜਿਹੜਾ ਰਾਜੇਵਾਲ ਦਾ ਜ਼ੋਨ ਆ, ਉਹ ਤੋਂ 6 ਵੋਟਾਂ ਕੈਂਸਲ ਹੋਈਆਂ। ਔਰ ਰੋਹਣੋ ਕਲਾਂ ਜਿਹੜਾ ਇਹਨਾਂ ਦਾ ਆਪਣਾ ਪਿੰਡ ਆ, 34 ਨੰਬਰ ਬੂਥ ਤੋਂ 41 ਵੋਟਾਂ ਜਿਹੜੀਆਂ ਉੱਥੋਂ ਕੈਂਸਲ ਹੋਈਆਂ। ਔਰ ਉਸ ਤੋਂ ਬਾਅਦ 35 ਨੰਬਰ ਜਿਹੜਾ ਰੋਹਣੋ ਦਾ ਬੂਥ ਆ, ਉੱਥੋਂ 14 ਇਹਨਾਂ ਨੇ ਕੈਂਸਲ ਕੀਤੀਆਂ। ਔਰ ਲਾਸਟ ਜਿਹੜਾ 36 ਨੰਬਰ ਬੂਥ ਜਿਹੜਾ ਰੋਹਣੋ ਖੁਰਦ ਦਾ, ਉਹਦੇ ਚੋਂ 16 ਵੋਟਾਂ ਇਹਨਾਂ ਨੇ ਉਹਦੀਆਂ ਰੱਦ ਕਰ ਦਿੱਤੀਆਂ। ਔਰ ਇਹਨਾਂ ਦਾ ਅੰਕੜਾ ਜਿਹੜਾ 120 ਵੋਟਾਂ ਦਾ ਬਣਦਾ। ਔਰ ਉਸ ਦੇ ਨਾਲ ਨਾਲ ਜਿਹੜੀਆਂ ਮਾੜਾ ਜਿਹਾ ਵੀ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ ਉਹਦੇ ਤੇ ਔਰ ਖਾਲੀ ਸੀਗੀਆਂ, ਤਕਰੀਬਨ ਉਹ 100 ਦੇ ਕਰੀਬ ਵੋਟ ਬਣਦੀ ਹੈ, ਜਿਹੜੀ ਕਿ ਇਹਨਾਂ ਦੀ ਵੋਟ ਜਿਹੜੀ ਉਹ ਦੂਸਰੇ ਜਿਹੜਾ ਝਾੜੂ ਪਾਰਟੀ ਦਾ ਉਮੀਦਵਾਰ ਸੀ ਉਹਦੇ ਹੱਕ ਵਿੱਚ ਜਿਹੜੀ ਆ ਉਹ ਪਾ ਦਿੱਤੀ ਗਈ। ਤੁਸੀਂ ਰਵੱਈਆ ਦੇਖੋ ਉੱਥੇ ਅਫਸਰਸ਼ਾਹੀ ਦਾ, ਔਰ ਕਿਉਂਕਿ ਬਰਾਬਰ ਰਿਜ਼ਲਟ ਆ ਰਹੇ ਸੀਗੇ, ਜ਼ਿਲ੍ਹਾ ਪ੍ਰੀਸ਼ਦ ਦਾ ਵੀ ਰਿਜ਼ਲਟ ਆ ਰਿਹਾ ਸੀ ਤੇ ਬਲਾਕ ਸੰਮਤੀ ਦਾ ਵੀ ਆ ਰਿਹਾ ਸੀ।
ਬਲਾਕ ਸੰਮਤੀ ਦਾ ਰਿਜ਼ਲਟ ਜਿਹੜਾ ਵਾ ਉਹ ਬਿਲਕੁਲ ਉਹਦੇ ਉਲਟ ਹੈ ਔਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ, ਉੱਥੇ ਅਸੀਂ ਸ਼ਾਨ ਨਾਲ ਸਾਡਾ ਪਾਰਟੀ ਦਾ ਉਮੀਦਵਾਰ ਜਿੱਤ ਰਿਹਾ, ਉਹਨੂੰ ਵੱਧ ਵੋਟਾਂ ਪੈ ਰਹੀਆਂ ਨੇ। ਇਹ ਸੰਭਵ ਹੋ ਸਕਦਾ? ਤੁਸੀਂ ਦੇਖੋ। ਸੋ ਅੱਜ ਤੁਸੀਂ ਨੈਤਿਕਤਾ ਤੁਹਾਡੀ ਕਿੱਥੇ ਗਈ? ਤੁਸੀਂ ਅੱਜ ਵੋਟਾਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੁੱਟਣਾ ਚਾਹੁੰਦੇ ਸੀ, ਤੁਸੀਂ ਇਹ ਲੋਕਾਂ 'ਚ ਪ੍ਰਭਾਵ ਦੇਣਾ ਚਾਹੁੰਦੇ ਸੀ ਕਿ ਅਗਰ ਤੁਹਾਡੇ ਬਲਾਕ ਦਾ ਇਹ ਹਾਲ ਆ ਤਾਂ ਫਿਰ ਪੂਰੇ ਪੰਜਾਬ 'ਚ ਕੀ ਹੋਏਗਾ। ਸੋ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜਿਵੇਂ ਧੱਕਾਸ਼ਾਹੀ ਹੋਈ ਹੈ ਔਰ ਕਿੱਡੀ ਵੱਡੀ ਪੁਲਿਸ ਪ੍ਰਸ਼ਾਸਨ ਦੀ ਤੁਸੀਂ ਦੇਖੋ ਕਿ ਐਡਾ ਵੱਡਾ ਮਤਲਬ ਉਹਨਾਂ ਨੇ ਧੱਕਾ ਕੀਤਾ। ਅਕਾਲੀ ਦਲ ਦੇ ਆਗੂ ਜਿਹੜੇ ਕਿ ਹਲਕਾ ਇੰਚਾਰਜ ਵੀ ਨੇ, ਕਿਵੇਂ ਉਹਨਾਂ ਨਾਲ ਧੱਕਾ ਮੁੱਕੀ ਕੀਤੀ, ਕਿਵੇਂ ਉਹਨਾਂ ਨੂੰ ਖਿੱਚ ਕੇ ਉਹਨਾਂ ਨੂੰ ਖਿੱਚ ਧੂਹ ਕਰਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਔਰ ਫਿਰ ਬਾਹਰ ਜਾ ਕੇ ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਤੇ ਵੀ ਡਾਂਗਾਂ ਮਾਰੀਆਂ। ਐਡਾ ਇਹੋ ਜਿਹਾ ਤਾਂ ਕਦੇ ਹਾਲਾਤ ਦੇਖੇ ਹੀ ਨਹੀਂ ਸੀਗੇ। ਇੰਨੀ ਮਤਲਬ ਤੁਸੀਂ ਜ਼ਬਰ ਤੇ ਜ਼ੁਲਮ ਇੰਨਾ ਹੋ ਰਿਹਾ, ਇਹੋ ਜਿਹੇ ਹਾਲਾਤ ਤਾਂ ਕਦੇ ਪੰਜਾਬ ਔਰ ਖੰਨੇ 'ਚ ਕਦੇ ਵੀ ਨਹੀਂ ਸੀ ਦੇਖਣ ਨੂੰ ਮਿਲੇ। ਸਾਡੀ ਵੀ ਸਰਕਾਰ ਸੀ, ਸਾਡੀ ਸਰਕਾਰ ਸਮੇਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਈ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ, ਕਦੇ ਇੱਕ ਵੀ ਕੋਈ ਇੰਸੀਡੈਂਟ ਦੱਸ ਦਿਓ, ਇੱਕ ਵੀ ਕਿਸੇ ਨਾਲ ਕੋਈ ਧੱਕਾ, ਕੋਈ ਕੀ ਕਹਿੰਦੇ ਨੇ, ਕੋਈ ਕਾਗਜ਼ ਰਿਜੈਕਟ ਕੀਤੇ ਹੋਣ ਜਾਂ ਕੋਈ ਜਿਹੜਾ ਚੋਣ ਪ੍ਰਕਿਰਿਆ ਦੇ ਵਿੱਚ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਮਤਲਬ ਹਾਲਾਤ ਤੁਸੀਂ ਦੇਖੋ ਕਿ ਕਿਹੋ ਜਿਹੇ ਬਣੇ ਹੋਏ ਨੇ ਅੱਜ, ਇੰਨਾ ਜ਼ਿਆਦਾ ਮਤਲਬ ਧੱਕਾ ਹੋ ਰਿਹਾ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇਹਨਾਂ ਦੇ ਇਸ਼ਾਰੇ ਤੇ ਕੰਮ ਕਰ ਰਿਹਾ।
ਸਰ, ਲਾਸਟ ਤੁਹਾਡੀ ਸਰਕਾਰ ਦੇ ਚੇਅਰਮੈਨ ਸੀਗੇ, ਇਸ ਵਾਰ ਕੀ ਪਲੈਨਿੰਗ ਹੈ ਸਰ? ਫਿਊਚਰ ਪਲੈਨਿੰਗ ਕੀ ਹੈ ਚੇਅਰਮੈਨ ਨੂੰ ਲੈ ਕੇ ਤੁਹਾਡੀ ਪਾਰਟੀ ਦੀ? ਕੀ ਪੋਸੀਬਿਲਿਟੀ ਹੈ ਤੁਸੀਂ?
ਦੇਖੋ, ਹੁਣ ਅਫੀਸ਼ੀਅਲੀ ਜਿਹੜੇ ਨੇ ਉਹ ਸਾਡੇ 5 ਜਿੱਤੇ ਨੇ ਔਰ 5 ਅਕਾਲੀ ਦਲ ਵੱਲੋਂ ਨੇ ਤੇ 6 ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ।
ਮੰਤਰੀ ਸਾਹਿਬ, ਇਹਦੇ ਨਾਲ ਦੀ ਸਵਾਲ ਹੈ ਕਿ ਜਿਵੇਂ ਹੁਣ ਪੰਜ ਤੁਹਾਡੇ ਹੋ ਗਏ, ਪੰਜ ਅਕਾਲੀ ਦਲ ਦੇ ਹੋ ਗਏ, ਕੀ ਸੰਭਾਵਨਾ ਹੋ ਸਕਦੀ ਹੈ?
ਦੇਖੋ, ਜਿਹੜੇ ਸਾਡੇ 5 ਮੈਂਬਰ ਜਿੱਤੇ ਨੇ ਉਹਨਾਂ ਦੇ ਜਿਹੜੇ ਸਾਡੇ ਲੀਡਰ ਹੋਣਗੇ ਉਹ ਹਰਜਿੰਦਰ ਸਿੰਘ ਕਲਾਹਾ ਹੋਣਗੇ, ਕਿਉਂਕਿ ਉਹਨਾਂ ਨੂੰ ਤਜਰਬਾ ਵੀ ਆ, ਪਹਿਲਾਂ ਉਹ ਬਲਾਕ ਸੰਮਤੀ ਦੇ ਮੈਂਬਰ ਵੀ ਰਹੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਨੇ, ਉਹ ਸੀਨੀਅਰ ਮੋਸਟ ਨੇ। ਤੋ ਉਹ ਜਿਹੜੇ ਲੀਡਰ ਦੇ ਤੌਰ 'ਤੇ ਜਿਹੜੇ 5 ਮੈਂਬਰ ਨੇ ਉਹਨਾਂ ਨਾਲ ਸਾਰੇ ਰਾਬਤਾ ਕਰਕੇ, ਪਾਰਟੀ ਦੇ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਕੋਈ ਵਿਕਲਪ ਬਣਦਾ ਹੋਊਗਾ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ ਕਿ ਜਿਹੜਾ ਸਾਡੇ ਇਲਾਕੇ ਦਾ, ਸਾਡੇ ਪਿੰਡਾਂ ਦਾ ਕੋਈ ਵਿਕਾਸ ਆ, ਕਿਉਂਕਿ ਬਲਾਕ ਸੰਮਤੀ ਦੇ ਵਿੱਚ ਇਲੈਕਟਡ ਬਾਡੀ ਕੰਮ ਕਰਦੀ ਆ, ਮੁਲਾਜ਼ਮਾਂ ਦੀਆਂ ਤਨਖਾਹਾਂ, ਹੋਰ ਬਹੁਤ ਕੁਛ ਜਿਹੜਾ ਉਹ ਬਲਾਕ ਸੰਮਤੀ ਦੇ ਹੱਥ 'ਚ ਹੁੰਦਾ। ਔਰ ਮੇਨ ਤਰਜੀਹ ਸਾਡੀ ਆ ਵਿਕਾਸ ਨੂੰ ਲੈ ਕੇ ਵੀ ਪਿੰਡਾਂ ਦਾ ਵਿਕਾਸ ਨਾ ਕਿਤੇ ਰੁਕ ਜੇ, ਕਿਉਂਕਿ ਕਿਸੇ ਨੂੰ ਮੈਜੋਰਟੀ ਨਹੀਂ ਆਈ ਔਰ ਝਾੜੂ ਪਾਰਟੀ ਨਾਲ ਤਾਂ ਸਾਡਾ ਕੋਈ ਸਮਝੌਤਾ ਨਹੀਂ ਹੋਏਗਾ। ਜੇ ਅਗਰ ਦੂਸਰੀ ਪਾਰਟੀ ਸਾਡੇ ਨਾਲ ਕੋਈ ਅੱਗੇ ਹੱਥ ਵਧਾਉਂਦੀ ਹੈ ਤਾਂ ਫਿਰ ਅਸੀਂ ਉਹਦੇ 'ਤੇ ਸੋਚ ਵਿਚਾਰ ਕਰਾਂਗੇ, ਪਾਰਟੀ ਦੇ ਵਿੱਚ ਸਾਰਿਆਂ ਨਾਲ ਗੱਲਬਾਤ ਕਰਾਂਗੇ। ਅਗਰ ਕੋਈ ਇਸ ਤਰ੍ਹਾਂ ਦਾ ਕੋਈ ਵਿਕਲਪ ਬਣਦਾ ਹੋਊਗਾ ਇਲਾਕੇ ਦੀ ਬਿਹਤਰੀ ਵਾਸਤੇ, ਪਿੰਡਾਂ ਦੀ ਬਿਹਤਰੀ ਵਾਸਤੇ ਫਿਰ ਅਸੀਂ ਕੋਈ ਇਹਦੇ 'ਤੇ ਫੈਸਲਾ ਲਵਾਂਗੇ। ਅਦਰਵਾਈਜ਼ ਮੈਨੂੰ ਲੱਗਦਾ ਕਿ ਫਿਰ ਇਹ ਜਿਹੜੀ ਬਲਾਕ ਸੰਮਤੀ ਦੀ ਚੇਅਰਮੈਨੀ ਆ ਜਾਂ ਇਹ ਉਹ ਖਾਲੀ ਰਹੂਗੀ।
ਸਰ, ਅੱਗੇ ਐਮਸੀ ਦੀਆਂ ਵੋਟਾਂ ਆ ਰਹੀਆਂ ਨੇ, ਕੀ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ ਜੀ ਉੱਥੇ ਵੀ?
ਮੰਤਰੀ ਸਾਹਿਬ, ਜਿਸ ਤਰ੍ਹਾਂ ਤੁਸੀਂ
ਦੇਖੋ ਜੀ, ਬਹੁਤ ਸਾਰਾ ਖਦਸ਼ਾ ਜਿਹੜਾ ਜ਼ਾਹਰ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਪੂਰੇ ਪੰਜਾਬ 'ਚ ਇਹਨਾਂ ਨੇ ਪਰਚੇ ਜਿਹੜੇ ਨੇ ਉਹ ਪਾੜੇ ਵੀ ਨੇ, ਪਰਚੇ ਲੈ ਲੈ ਕੇ ਜਿਹੜੇ ਨੇ ਉਹਨਾਂ ਦੀਆਂ ਫਾਈਲਾਂ ਇਹਨਾਂ ਦੇ ਆਗੂ ਭੱਜੇ ਵੀ ਨੇ ਔਰ ਐਨ ਮਾਸ ਹੀ ਮਤਲਬ ਇੱਕ ਸਾਰਿਆਂ ਦੇ ਸਾਰੇ ਪਰਚੇ ਇਹਨਾਂ ਨੇ ਨਾਮਜ਼ਦਗੀਆਂ ਜਿਹੜੀਆਂ ਰੱਦ ਕੀਤੀਆਂ ਨੇ। ਸੋ ਉਹਦੇ ਤੋਂ ਤਾਂ ਸਾਨੂੰ ਕੋਈ ਇਹਨਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਕਿਉਂਕਿ ਸ਼ਹਿਰ ਦੀ ਇਲੈਕਸ਼ਨ ਆ, ਬਹੁਤ ਸੈਂਸਟਿਵ ਆ। ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਕੋਈ ਵੀ ਛੋਟੀ ਜਿਹੀ ਵੀ ਕੋਈ ਹਰਕਤ ਕੀਤੀ ਤਾਂ ਅੱਜ ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ। ਅੱਜ ਲੋਕਾਂ ਨੇ ਤੋਹਈਆ ਕਰ ਲਿਆ। ਜੋ ਅੱਜ ਨਤੀਜੇ ਆਏ ਨੇ ਖਾਸ ਕਰ ਪੇਂਡੂ ਖੇਤਰਾਂ ਦੇ ਵਿੱਚ, ਤਾਂ ਉਹਦੇ 'ਚ ਝਾੜੂ ਪਾਰਟੀ ਜਿਹੜੀ ਆ ਉਹ ਬਿਲਕੁਲ ਪਿੱਛੇ ਰਹਿੰਦੀ ਨਜ਼ਰ ਆ ਰਹੀ ਹੈ ਔਰ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰ ਦਿੱਤਾ।
ਤੁਸੀਂ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਪਹਿਲਾਂ ਕੀਤੀ ਸੀ ਵੀ ਜੇਕਰ ਸਾਡੇ ਨਾਲ ਧੱਕਾ ਹੋਇਆ ਅਸੀਂ ਹਾਈ ਕੋਰਟ ਜਾਵਾਂਗੇ, ਕੀ ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਧੱਕਾ ਹੋਇਆ ਸਾਡੇ ਨਾਲ, ਕੀ ਤੁਸੀਂ ਹਾਈ ਕੋਰਟ ਦਾ ਰੁਖ ਕਰੋਗੇ?
ਬਿਲਕੁਲ ਜਾਵਾਂਗੇ। ਹਾਈ ਕੋਰਟ ਤੋਂ, ਆਨਰੇਬਲ ਕੋਰਟ ਤੋਂ ਬਗੈਰ ਤਾਂ ਕੋਈ ਵਿਕਲਪ ਹੀ ਨਹੀਂ ਸਾਡੇ ਕੋਲ, ਕੋਈ ਇਹਦੇ 'ਚ ਹੋਰ ਕੋਈ ਸਾਡੇ ਕੋਲ ਹੱਲ ਹੀ ਨਹੀਂ ਹੈਗਾ। ਅਸੀਂ ਜ਼ਰੂਰ ਕੋਰਟ ਕਚਹਿਰੀ ਦਾ ਸਹਾਰਾ ਲਵਾਂਗੇ ਔਰ ਆਪਣੇ ਇਨਸਾਫ ਦੇ ਲਈ ਅਸੀਂ ਲੜਾਂਗੇ।
Thank you. ਜੀ ਮੰਤਰੀ ਸਾਹਿਬ।
ਦੇਖੋ, ਪੋਲਿੰਗ ਸਟੇਸ਼ਨ ਦੇ ਅੰਦਰ, ਜਿੱਥੇ ਕਾਊਂਟਿੰਗ ਸਟੇਸ਼ਨ ਦੇ ਅੰਦਰ ਜਿੱਥੇ ਸਿਰਫ ਸਾਨੂੰ ਕਿਹਾ ਗਿਆ ਕਿ ਤੁਹਾਡੇ 28 ਬੰਦੇ ਹੀ ਇਜਾਜ਼ਤ ਆ ਉਹਨਾਂ ਨੂੰ ਜਾਣ ਦੀ, ਔਰ ਉਹਦੇ 'ਚ ਵੀ ਸਾਰੇ ਜਿਹੜੇ ਉਸੇ ਜ਼ੋਨ ਦੇ ਉਸੇ ਉਹਨਾਂ ਪਿੰਡਾਂ ਦੇ ਵਿੱਚੋਂ ਹੀ ਜਿਹੜੇ ਨੇ ਉਹ ਤੁਹਾਡੇ ਕਾਊਂਟਿੰਗ ਏਜੰਟ ਬਣਨਗੇ। ਚਲੋ ਅਸੀਂ ਜਿਵੇਂ ਉਹਨਾਂ ਨੇ ਸਾਨੂੰ ਹਦਾਇਤ ਕੀਤੀ, ਸਾਡੀ ਪਾਰਟੀ ਨੇ ਉਹ ਉਸੇ ਤਰ੍ਹਾਂ ਉਹਨੂੰ ਫੋਲੋ ਕੀਤਾ। ਪਰ ਜਦੋਂ ਸਵੇਰੇ ਸਾਨੂੰ ਇਹ ਗੱਲ ਦਾ ਸੁਨੇਹਾ ਲੱਗਿਆ ਕਿ ਉੱਥੇ ਤਾਂ ਜੀ ਤਕਰੀਬਨ ਕੋਈ 100 125 ਬੰਦਾ ਆਮ ਆਦਮੀ ਪਾਰਟੀ ਦਾ ਜਮ੍ਹਾਂ ਹੋਇਆ ਹੋਇਆ ਪਹਿਲਾਂ ਹੀ ਜਾ ਕੇ, ਔਰ ਸਭ ਨੇ ਉੱਥੇ ਪਾਰਟੀ ਦੇ ਮਫਲਰ ਪਾਏ ਹੋਏ ਨੇ। ਮੈਂ ਵੀ ਵੱਡੇ ਅਫਸਰਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਇਹਨਾਂ ਨੂੰ ਤੁਸੀਂ ਬਾਹਰ ਕੱਢੋ, ਸਿਰਫ ਇੱਕ ਜਿਹੜਾ ਟੇਬਲ ਆ ਉਹਦੇ 'ਤੇ ਸਿਰਫ ਪਰ ਪਾਰਟੀ ਇੱਕ ਬੰਦੇ ਨੂੰ ਅਲਾਓ ਕਰੋ, ਪਰ ਕੋਈ ਕਿਸੇ 'ਤੇ ਜੂੰ ਨਹੀਂ ਸਰਕ ਰਹੀ। ਔਰ ਜਿਹੜੇ ਸ਼ਹਿਰ ਦੇ ਲੋਕ ਨੇ, ਜਿਵੇਂ ਪੌਂਪੀ ਦੀ ਅਸੀਂ ਸ਼ਿਕਾਇਤ ਕੀਤੀ ਸੀਗੀ, ਲਿਖ ਕੇ ਦਿੱਤਾ ਸੀ ਪਹਿਲਾਂ ਪੁਲਿਸ ਨੂੰ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਕਿ ਇਹਨਾਂ ਨੇ ਮਸ਼ੀਨ ਤੋੜੀ ਆ ਪਹਿਲਾਂ, ਇਹਨਾਂ ਨੂੰ ਇਹ ਪੋਲਿੰਗ ਪ੍ਰੋਸੈਸ ਤੋਂ ਦੂਰ ਰੱਖਿਆ ਜਾਵੇ। ਉਹ ਸ਼ਰੇਆਮ ਉਹਨਾਂ ਦੀ ਵੀਡੀਓ ਤੁਹਾਨੂੰ ਦਿਖਾ ਦਿਆਂਗੇ, ਉਹ ਉੱਥੇ ਪੋਲਿੰਗ ਸੈਂਟਰ 'ਤੇ ਤੁਰੇ ਫਿਰਦੇ ਨੇ। ਗੁਰਸ਼ਰਨ ਗੋਗੀਆ ਤੁਰਿਆ ਫਿਰਦਾ, ਕਰਨ ਅਰੋੜੇ ਦਾ ਉੱਥੇ ਕੀ ਕੰਮ ਆ, ਜਿਨ੍ਹਾਂ ਨੇ ਅੱਗੇ ਉੱਥੇ 2 ਨੰਬਰ ਵਾਰਡ 'ਚ ਜਦੋਂ ਮਸ਼ੀਨ ਟੁੱਟ ਗਈ ਔਰ ਉਹ ਭੰਗੜੇ ਬਾਹਰ ਪਾ ਰਹੇ ਨੇ, ਔਰ ਉਹ ਪੱਤਰਕਾਰ ਸਾਹਿਬਾਨ ਨੂੰ ਵੀ ਉਹ ਗੱਲ ਕਹਿ ਰਹੇ ਨੇ ਵੀ ਸੌਂਦ ਸਾਹਿਬ ਦੇ ਵਿਕਾਸ ਦੀ ਜਿੱਤ ਹੋ ਗਈ, ਸਾਡਾ ਕੈਂਡੀਡੇਟ ਜਿੱਤ ਗਿਆ, ਜਦ ਕਿ ਅੰਦਰ ਹਕੀਕਤ ਹੋਰ ਆ, ਬਾਹਰ ਲੋਕਾਂ ਨੂੰ ਹੋਰ ਗੱਲ ਪੇਸ਼ ਕਰ ਰਹੇ ਨੇ। ਔਰ ਰਿਵਾਲਵਰ ਤੁਸੀਂ ਲਾਏ ਹੋਏ ਨੇ ਉੱਥੇ।
ਸਾਡੇ ਇੱਕ ਵੀ ਬੰਦੇ ਨੂੰ ਕਿਸੇ ਨੂੰ ਟੈਲੀਫੋਨ ਅੰਦਰ ਲਿਜਾਣ ਦੀ ਇਜਾਜ਼ਤ ਨਹੀਂ ਸੀਗੀ। ਉਹਨਾਂ ਸਾਰਿਆਂ ਕੋਲ ਜਿਹੜੇ ਨੇ ਮੋਬਾਈਲ ਫੋਨ ਸੀਗੇ। ਤੁਸੀਂ ਦੇਖੋ ਕਿਸ ਕਦਰ, ਕਿਸ ਹੱਦ ਤੱਕ ਐਡੀ ਗੁੰਡਾਗਰਦੀ ਜਿਹੜੀ ਆ ਇਹ ਲੋਕ ਕਰ ਰਹੇ ਨੇ। ਆ ਅਮਰਦੀਪ ਪੁਰੇਵਾਲ, ਇਹਨੂੰ ਨਹੀਂ ਕੋਈ ਰੋਕ ਰਿਹਾ। ਇਹਨਾਂ ਨੇ ਅੱਜ ਸ਼ਹਿਰ ਦੇ ਵਿੱਚ ਖੰਨੇ 'ਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਕ੍ਰੀਏਟ ਕੀਤਾ ਹੋਇਆ। ਕੋਈ ਲੋਕ ਰਾਜ ਨਾਂ ਦੀ ਚੀਜ਼ ਨਹੀਂ ਹੈਗੀ। ਸਾਰਾ ਟਾਰਗੇਟ ਜਿਹੜਾ ਸੀਗਾ, ਸਾਰਾ ਜ਼ੋਰ ਉਹਨਾਂ ਦਾ ਸਤਨਾਮ ਸਿੰਘ ਸੋਨੀ ਨੂੰ ਹਰਾਉਣ ਨੂੰ ਲੱਗਿਆ ਹੋਇਆ ਸੀਗਾ ਔਰ ਅਖੀਰ 'ਚ ਦੇਖ ਲਓ ਨਤੀਜਾ ਵੀ ਤੁਹਾਡੇ ਸਾਹਮਣੇ। ਸੋ ਇਹ ਸਾਰੀਆਂ ਗੱਲਾਂ ਦਾ ਕਾਂਗਰਸ ਪਾਰਟੀ ਜਿਹੜੀ ਆ ਕਰੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਅਸੀਂ ਲੋਕ ਰਾਜ ਨੂੰ ਮਜ਼ਬੂਤ ਕਰਨਾ, ਅਸੀਂ ਡੰਡਾ ਤੰਤਰ ਦਾ ਰਾਜ ਨਹੀਂ ਲੈ ਕੇ ਆਉਣਾ, ਅਸੀਂ ਲੋਕ ਰਾਜ ਦਾ ਜਿਹੜਾ ਰਾਜ ਲੈ ਕੇ ਆਉਣਾ, ਲੋਕਾਂ ਦਾ ਰਾਜ। ਤੋਂ ਅਸੀਂ ਤਾਂ ਇਸ ਕੰਮ ਦੇ ਲਈ ਹਮੇਸ਼ਾ ਜਿਹੜਾ ਵਾ ਉਹ ਕੰਮ ਕੀਤਾ, ਪਰ ਅੱਜ ਇਹ ਜਿਹੜੀ ਝਾੜੂ ਪਾਰਟੀ, ਆਮ ਆਦਮੀ ਪਾਰਟੀ, ਇਹਨਾਂ ਨੇ ਤਾਂ ਹੱਦਾਂ ਬੰਨਾਂ ਜਿਹੜੇ ਨੇ ਉਹ ਸਾਰੀਆਂ ਹੀ ਇਹਨਾਂ ਨੇ ਟਪਾਤੀਆਂ ਨੇ।
ਮੰਤਰੀ ਸਾਹਿਬ, ਅੰਤਿਮ ਫੈਸਲਾ ਤੁਹਾਡਾ ਕੀ ਹੈ ਜੀ? ਹੁਣ ਅੰਤਿਮ ਰੂਪ ਤੁਹਾਡਾ ਕੀ ਹੋਊਗਾ?
ਦੇਖੋ, ਅਸੀਂ ਕੋਰਟ ਜਾਵਾਂਗੇ, ਕਚਹਿਰੀ ਦਾ ਅਸੀਂ ਦਰਵਾਜ਼ਾ ਖੜਕਾਵਾਂਗੇ ਔਰ ਜਿਹੜੇ ਇਹ ਮਨਮਰਜ਼ੀ ਕਰ ਰਹੇ ਅਫਸਰ ਨੇ ਉਹ ਵੀ ਨਹੀਂ ਬਖਸ਼ੇ ਜਾਣਗੇ ਔਰ ਲੋਕਾਂ ਦੀ ਕਚਹਿਰੀ 'ਚ ਵੀ ਜਾਵਾਂਗੇ। ਲੋਕਾਂ ਦੀ ਕਚਹਿਰੀ 'ਚ ਇਹਨਾਂ ਨੂੰ ਲੋਕਾਂ ਨੇ ਰਿਜੈਕਟ ਕਰ ਦਿੱਤਾ ਔਰ ਆਉਣ ਵਾਲੇ ਸਮੇਂ 'ਚ ਹੋਰ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ ਔਰ ਲੋਕਾਂ ਵਿੱਚ ਜਾ ਕੇ ਲੋਕਾਂ ਨੂੰ ਸਾਰੀਆਂ ਗੱਲਾਂ ਇਹਨਾਂ ਦੀਆਂ ਦੱਸੀਆਂ ਜਾਣਗੀਆਂ।
ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜਿਵੇਂ ਸਰ ਗੁਰਕੀਰਤ ਸਿੰਘ ਜੀ ਨੇ ਦੱਸਿਆ ਤੁਹਾਨੂੰ ਵੀ ਜਿਹੜਾ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਖੰਨੇ ਦੇ ਵਿੱਚ ਲੋਕਤੰਤਰ ਦਾ ਘਾਣ ਹੋਇਆ, ਪੋਲਿੰਗ ਕਾਊਂਟਿੰਗ ਸਟੇਸ਼ਨ ਦੇ ਉੱਤੇ ਗੁੰਡਾਗਰਦੀ ਹੋਈ ਆ, ਉਹ ਤੁਹਾਨੂੰ ਦੱਸਣ ਦੇ ਲਈ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਆ। ਕਿਵੇਂ ਜਿਹੜਾ ਰਾਜੇਵਾਲ ਜ਼ੋਨ ਦੇ ਉੱਤੇ ਖੰਨੇ ਦੇ ਜਿਹੜੇ ਉਹ ਗੁੰਡੇ ਲੋਕ ਨੇ, ਕਿਵੇਂ ਉਹਨਾਂ ਨੇ ਕਾਊਂਟਿੰਗ ਸਟੇਸ਼ਨ 'ਤੇ ਕਬਜ਼ਾ ਕੀਤਾ। ਮੈਂ ਦੱਸਣਾ ਚਾਹੁੰਦਾ, ਜਦੋਂ ਮੇਰੇ ਰਾਜੇਵਾਲ ਜ਼ੋਨ ਦੀ ਕਾਊਂਟਿੰਗ ਚੱਲ ਰਹੀ ਸੀ, ਉਦੋਂ ਉੱਥੇ ਸ਼ਹਿਰ 'ਚ ਰਹਿਣ ਵਾਲੇ ਲੋਕ, ਜਿਹਦੇ 'ਚ ਕਰਨ ਅਰੋੜਾ, ਗੁਰਸ਼ਰਨ ਗੋਗੀਆ, ਰਜਿੰਦਰ ਸਿੰਘ ਜੀਤ ਅਤੇ ਮਲਕੀਤ ਸਿੰਘ ਮੀਤਾ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਜਦੋਂ ਮੇਰੇ ਬੂਥ ਦੀ ਕਾਊਂਟਿੰਗ ਹੁੰਦੀ ਸੀ ਉੱਥੇ ਆ ਕੇ ਖੜ੍ਹੇ ਅਤੇ ਮੇਰੇ ਜਦੋਂ ਮੈਂ ਵਿਰੋਧ ਕੀਤਾ ਵੀ ਇਹ ਲੋਕ ਕੌਣ ਨੇ, ਇਹ ਕਿਉਂ ਇੱਥੇ ਖੜ੍ਹੇ ਨੇ, ਤਾਂ ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ 'ਤੇ ਵੀ ਉਹਨਾਂ ਨੂੰ ਇੱਕ ਰੱਤੀ ਭਰ ਵੀ ਰੋਕਿਆ ਨਹੀਂ ਗਿਆ। ਉਹ ਜਿੰਨੀਆਂ ਵੀ ਕੈਂਸਲਡ ਵੋਟਾਂ ਸੀਗੀਆਂ ਜਾਂ ਖਾਲੀ ਵੋਟਾਂ ਸੀ, ਉਹ ਚੱਕ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੰਨੀ ਗਿਣੀਆਂ ਗਈਆਂ ਨੇ। 120 ਵੋਟਾਂ ਜਿਹੜੀਆਂ ਮੇਰੀਆਂ ਨਰੋਲ 120 ਵੋਟਾਂ ਕੈਂਸਲ ਕੀਤੀਆਂ ਗਈਆਂ ਨੇ, ਜਦੋਂ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕੋਈ ਵੋਟ ਕੈਂਸਲ ਨਹੀਂ ਹੋਈ। ਇਸ ਜ਼ੋਨ ਦੇ ਵਿੱਚੋਂ ਮੈਂ 300 ਕੁਛ ਵੋਟਾਂ 'ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿਹੜੀ ਜੇਤੂ ਹੁੰਦਾ, ਕੀ ਬਲਾਕ ਸੰਮਤੀ ਦੀ ਚੋਣ ਮੈਂ ਹਾਰ ਸਕਦਾ ਸੀ? ਕੀ ਜਿਹੜੀਆਂ 120 ਵੋਟਾਂ ਕੈਂਸਲ ਕੀਤੀਆਂ ਨੇ ਉਹ ਲੋਕਤੰਤਰ ਦਾ ਗਲਾ ਘੁੱਟਣ ਲਈ ਕੈਂਸਲ ਕੀਤੀਆਂ ਨੇ? ਕੀ ਜਿਹੜੇ ਖਾਲੀ ਬੈਲਟ ਪੇਪਰ ਨੇ ਉਹ ਉਹਨਾਂ ਕੰਨੀ ਗਿਣੇ ਨੇ? ਕੀ ਇਹ ਜੇ ਇਹੋ ਜਿਹਾ ਲੋਕਤੰਤਰ ਦੇਖਣ ਨੂੰ ਮਿਲਿਆ, ਫਿਰ ਵੋਟਾਂ ਕਰਾਉਣ ਦੀ ਲੋੜ ਕੀ ਸੀ? ਫਿਰ ਕਿਉਂ ਇੱਥੇ ਇੰਨਾ ਸਰਕਾਰ ਦਾ ਖਰਚਾ ਕੀਤਾ ਗਿਆ? ਫਿਰ ਸਾਰੇ ਕੈਂਡੀਡੇਟ ਉਹਨਾਂ ਦੇ ਜੇਤੂ ਕਿਉਂ ਨਹੀਂ ਐਲਾਨ ਦਿੱਤੇ ਗਏ? ਜਦੋਂ ਅਸੀਂ ਪ੍ਰਸ਼ਾਸਨ ਨੂੰ ਕਿਹਾ ਤਾਂ ਪ੍ਰਸ਼ਾਸਨ ਨੇ ਪੁਲਿਸ ਦੇ DSP, SHO 15 ਜਾਣੇ ਮੇਰੇ ਦੁਆਲੇ ਬੁਲਾ ਕੇ ਕਹਿੰਦੇ ਇਹਨੂੰ ਚੱਕ ਕੇ ਬਾਹਰ ਸੁੱਟੋ। ਇੱਕ ਵਾਰ ਕੀ ਹੋਇਆ ਆ, 33 ਨੰਬਰ ਬੂਥ ਹੈ ਜਿਹੜਾ ਰਾਜੇਵਾਲ ਦਾ, ਜਿਹਦੇ 'ਚ ਮੈਨੂੰ 250 ਵੋਟ ਪਈ ਸੀ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 154 ਵੋਟਾਂ ਪਈਆਂ। ਦੋਨਾਂ ਕੈਂਡੀਡੇਟਾਂ ਦੇ ਸਾਈਨ ਵੀ ਹੋ ਗਏ। ਸਾਈਨ ਹੋਣ ਤੋਂ ਬਾਅਦ ਉਹ ਸਬਮਿਟ ਹੋ ਜਾਂਦੇ ਨੇ, ਉਹਦੇ 'ਚ ਫਾਈਲ ਦੇ ਵਿੱਚ ਬੈਲਟ ਪੇਪਰ ਵੀ ਪੈ ਜਾਂਦੇ ਨੇ। ਦੁਬਾਰਾ ਕਰਨ ਅਰੋੜਾ ਜੀ ਆਏ, ਕਹਿੰਦੇ ਇਹ ਕਿਵੇਂ ਹੋ ਜਾਊਗਾ? ਮੈਂ ਕਿਹਾ ਜੀ ਤੁਸੀਂ ਦੁਬਾਰਾ ਖੋਲ੍ਹ ਲਓ, ਦੁਬਾਰਾ ਗਿਣਤੀ ਕਰ ਲਓ। ਕਹਿੰਦੇ ਜੀ ਦੁਬਾਰਾ ਕੋਈ ਨਹੀਂ ਦਿਖਾਉਣਾ, ਜਿਹੜੇ ਮੇਰੇ 254 ਵੋਟਾਂ ਸੀ ਉਹ ਚੱਕ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕਰ ਦਿੱਤੀਆਂ ਗਈਆਂ ਅਤੇ ਜਿਹੜੀਆਂ ਉਹਦੀਆਂ 154 ਵੋਟਾਂ ਸੀਗੀਆਂ ਉਹ ਕਹਿੰਦੇ ਵੀ ਇਹ ਤੇਰੀਆਂ ਵੋਟਾਂ ਨੇ, ਪਹਿਲਾਂ ਗਲਤ ਕਾਊਂਟਿੰਗ ਹੋ ਗਈ। ਇੰਨਾ ਜਿਹੜਾ ਖੰਨੇ ਦੇ ਵਿੱਚ ਇੰਨੀ ਗੁੰਡਾਗਰਦੀ ਹੋਈ ਆ ਪੰਚਾਇਤ ਮੰਤਰੀ ਸਾਹਿਬ ਦੀ ਸ਼ਹਿ 'ਤੇ, ਕੀ ਇਹ ਵਿਕਾਸ ਹੈ? ਕੀ ਇਹਦੇ 'ਤੇ ਏਕੜ ਲੋਕਾਂ ਚੋਣਾਂ ਜਿੱਤੀਆਂ ਜਾਣਗੀਆਂ? ਪਹਿਲਾਂ ਮਸ਼ੀਨ ਤੋੜ ਕੇ ਜਿਹੜੇ ਲੋਕਾਂ ਨੇ ਮਸ਼ੀਨ ਤੋੜੀ ਉਹੀ ਲੋਕ ਅੱਜ ਕਾਊਂਟਿੰਗ ਸਟੇਸ਼ਨ ਦੇ ਵਿੱਚ ਕਿਵੇਂ ਚਲੇ ਗਏ? ਉੱਥੇ ਕਈ ਬੰਦਿਆਂ ਦੇ ਤਾਂ ਮੋਬਾਈਲ ਸਭ ਦੀ ਜੇਬ 'ਚ ਸੀ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆਗੂ ਉੱਥੇ ਸੀ ਉਹਨਾਂ ਦੇ ਹਰੇਕ ਦੀ ਜੇਬ 'ਚ ਮੋਬਾਈਲ ਸੀ, ਔਰ 2-3 ਲੋਕਾਂ ਦੇ ਤਾਂ ਰਿਵਾਲਵਰ ਵੀ ਲੱਗੇ ਹੋਏ ਸੀ। ਕੀ ਇਹਨਾਂ ਨੂੰ ਰਿਵਾਲਵਰ ਲੈ ਕੇ ਜਾਣ ਦੀ ਅੰਦਰ ਇਜਾਜ਼ਤ ਪੁਲਿਸ ਪ੍ਰਸ਼ਾਸਨ ਨੇ ਦਿੱਤੀ ਹੈ? ਕੀ ਮੋਬਾਈਲ ਲੈ ਕੇ ਜਾਣ ਦੀ ਇਹਨਾਂ ਨੂੰ ਇਜਾਜ਼ਤ ਖੰਨਾ ਪੁਲਿਸ ਨੇ ਦਿੱਤੀ ਹੈ? ਕੀ ਆਮ ਆਦਮੀ ਪਾਰਟੀ ਦੇ ਮਫਲਰ ਪਾ ਕੇ ਜਿਹੜੇ ਲੋਕ ਅੰਦਰ ਬੈਠੇ ਸੀ, ਕੀ ਇਹ ਸੰਵਿਧਾਨ ਦੇ ਵਿੱਚ ਆਉਂਦਾ? ਕੀ ਕਾਨੂੰਨ ਦੀ ਇਹ ਉਲੰਘਣਾ ਨਹੀਂ ਹੈ? ਬਿਲਕੁਲ ਜਿਹੜਾ ਪ੍ਰਸ਼ਾਸਨ ਨੇ ਗੁੰਡਾਗਰਦੀ ਕਰਕੇ ਜਿਹੜੇ ਸਾਡੇ ਉਮੀਦਵਾਰਾਂ ਨੂੰ ਹਰਾਇਆ ਗਿਆ, ਖਾਸ ਕਰਕੇ ਜਿਹੜਾ ਮੈਨੂੰ ਟਾਰਗੇਟ ਕੀਤਾ ਗਿਆ, ਪਰ ਮੈਨੂੰ ਲੋਕਾਂ ਦੇ ਦਿਲਾਂ 'ਚੋਂ ਇਹ ਕੱਢ ਨਹੀਂ ਸਕਦੇ। ਮੈਨੂੰ ਇਹ ਧੱਕੇ ਨਾਲ ਹਰਾ ਸਕਦੇ ਨੇ, ਪਰ ਲੋਕਾਂ ਦੇ ਦਿਲਾਂ 'ਚੋਂ ਇਹ ਕਿਸੇ ਕੀਮਤ 'ਤੇ ਕਾਂਗਰਸ ਪਾਰਟੀ ਨੂੰ ਅਤੇ ਸਰਦਾਰ ਗੁਰਕੀਰਤ ਸਿੰਘ ਦੀ ਸਮੁੱਚੀ ਟੀਮ ਬਿਲਕੁਲ ਲੋਕਾਂ ਦੇ ਦਿਲਾਂ 'ਚੋਂ ਨਹੀਂ ਨਿਕਲ ਸਕਦੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਦਸਤਖਤ ਕਰਾਤੇ ਸੀ ਤੁਹਾਡੇ ਤੋਂ ਤੇ ਉਹਨਾਂ ਕੋਲੋਂ, ਤੇ ਇਹਦਾ ਮਤਲਬ ਤਾਂ ਫਿਰ ਪ੍ਰੂਫ ਆਪਣੇ ਆਪ ਹੀ ਹੈਗਾ ਅਵੇਲੇਬਲ।
ਬਿਲਕੁਲ ਪ੍ਰੂਫ ਹੈ ਜੀ। ਪੋਲਿੰਗ ਪਾਰਟੀ ਜਿਹੜੀ ਮੇਰੇ ਟੇਬਲ 'ਤੇ ਕਾਊਂਟਿੰਗ ਕਰ ਰਹੀ ਸੀ, ਉਹਨਾਂ ਨੇ ਵੀ ਕਿਹਾ, ਉਹ ਕਹਿੰਦੇ ਜੀ ਬਿਲਕੁਲ ਧੱਕਾ, ਇਹ ਅਸੀਂ ਕਰ ਨਹੀਂ ਸਕਦੇ, ਸਾਡੀ ਤੁਸੀਂ ਟੀਮ ਚੇਂਜ ਕਰ ਦਿਓ, ਹੋਰ ਕਿਸੇ ਟੀਮ ਤੋਂ ਚੇਂਜ ਕਰਾ ਦਿਓ। ਪ੍ਰਸ਼ਾਸਨ ਕਹਿੰਦਾ it's my order, ਇਹ ਮੇਰੇ ਆਰਡਰ ਨੇ, ਬਿਲਕੁਲ ਤੁਸੀਂ ਇੱਕ ਨੇ ਕਰੋਗੇ।
ਹੁਣ ਤੁਸੀਂ ਕੀ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ?
ਬਿਲਕੁਲ ਹਾਈ ਕੋਰਟ ਦੇ ਵਿੱਚ ਅਸੀਂ ਜਾ ਰਹੇ ਹਾਂ। ਜਿਹੜੇ ਗੂਠੇ ਲੱਗੇ, ਇੱਕ ਜਦੋਂ ਬਜ਼ੁਰਗ ਬੀਬੀ ਵੋਟ ਪਾਉਂਦੀ ਆ, ਮੋਹਰ ਲੱਗੀ ਹੋਈ ਹੱਥ ਪੰਜੇ 'ਤੇ, ਜਦੋਂ ਇੱਕ ਪਰਚੀ ਚੱਕਦੀ ਆ ਤਾਂ ਸਾਈਡ 'ਤੇ ਗੂਠੇ ਦਾ ਨਿਸ਼ਾਨ ਲੱਗ ਜਾਂਦਾ। ਉਹ ਮੇਰੀਆਂ ਜਿੰਨੀਆਂ ਵੋਟਾਂ ਸੀ, 122 ਵੋਟਾਂ ਬਣਦੀਆਂ ਸੀ, ਉਹ ਮੇਰੀਆਂ ਤਾਂ ਕੈਂਸਲ ਕਰ ਦਿੱਤੀਆਂ ਗਈਆਂ ਅਤੇ ਆਮ ਆਦਮੀ ਉਮੀਦ ਕਹਿੰਦੇ ਜੀ ਬਿਲਕੁਲ ਠੀਕ ਨੇ। ਉਹਨਾਂ ਦੇ ਐਂ ਟੇਢੀ ਮੋਹਰ ਲੱਗੀ ਹੋਈ, ਐਸੇ ਜਿਵੇਂ ਪੂਰੀ ਟੇਢੀ ਮੋਹਰ ਲਾ ਦਿੰਦੇ ਨੇ, ਉਹਨੂੰ ਵੀ ਵੈਲਿਡ ਮੰਨਿਆ ਗਿਆ। ਮੇਰੀ ਸਾਈਡ 'ਤੇ ਜਿਹੜਾ ਅੰਗੂਠਾ ਲੱਗਿਆ ਹੈ ਉਹਨੂੰ ਵੀ ਰਿਜੈਕਟ ਕੀਤਾ ਗਿਆ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ।
Bedi Smart Solution, Maler Kotla Road, Khanna ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।